ਸਾਰਿਆਂ ਨੂੰ ਪਿਆਰ ਭਰੀ sat shri akaal ji। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਕਰਦੀ ਹਾਂ ਜੀ ਵਧੀਆ ਹੋਵੋਗੇ ਤੇ ਤੁਹਾਡਾ ਆਪਣੇ ਚੈਨਲ Punjabi Vloggar Simar ਵਿੱਚ ਬਹੁਤ ਬਹੁਤ ਸਵਾਗਤ ਹੈ। ਤਾਂ ਦੋਸਤੋ, ਅੱਜ ਦੀ ਸਾਡੀ ਵੀਡੀਓ ਹੋਵੇਗੀ ਕਿ ਅਸੀਂ ਇਹੋ ਜਿਹਾ ਕਿਹੜਾ ਕੰਮ ਕਰੀਏ ਕਿ ਸਾਨੂੰ ਪ੍ਰੋਫਿਟ ਵੀ ਜ਼ਿਆਦਾ ਹੋਵੇ ਤੇ ਸਾਨੂੰ ਮਤਲਬ ਐਦਾਂ ਜਿਵੇਂ ਕੋਈ ਨੌਕਰੀ ਦੇ ਟਾਈਮ ਹੁੰਦੇ ਆ ਨਾ ਸੱਤ ਤੋਂ ਅੱਠ ਘੰਟੇ, ਐਦਾਂ ਵੀ ਨਾ ਸਾਨੂੰ ਦੇਣਾ ਪਵੇ। ਤਾਂ ਦੇਖੋ ਜੀ, ਕੁਝ ਨਾ ਕੁਝ ਕਰਨ ਵਾਸਤੇ ਤਾਂ ਥੋੜੀ ਜਿਹੀ ਮਿਹਨਤ ਤਾਂ ਕਰਨੀ ਪੈਣੀ ਹੈ, ਘਰ ਤੋਂ ਤਾਂ ਬਾਹਰ ਨਿਕਲਣਾ ਹੀ ਪੈਣਾ ਏ, ਤਾਂ ਹੀ ਕੁਝ ਬਣੇਗਾ। ਤਾਂ ਜੀ ਅੱਜ ਦੀ ਮੇਰੀ ਵੀਡੀਓ ਲੁਧਿਆਣਾ ਵਾਸੀਆਂ ਵਾਸਤੇ ਵੀ ਹੈ ਔਰ ਜਿਹੜੇ ਲੁਧਿਆਣੇ ਤੋਂ ਬਾਹਰ ਰਹਿੰਦੇ ਨੇ, ਮੈਨੂੰ ਕਾਫੀ ਜ਼ਿਆਦਾ ਕਮੈਂਟਸ ਆਏ ਕਿ ਜੀ ਅਸੀਂ ਤਾਂ ਪੰਜਾਹ ਕਿਲੋਮੀਟਰ ਦੂਰ ਰਹਿੰਦੇ ਆ, ਅਸੀਂ ਤਾਂ ਜੀ ਸੱਠ ਕਿਲੋਮੀਟਰ ਦੂਰ ਰਹਿੰਦੇ ਆ। ਤਾਂ ਦੇਖੋ ਜੀ, ਅਗਰ ਤੁਸੀਂ ਚਾਹੁੰਦੇ ਹੋ ਕਿ ਕੰਮ ਕਰਨਾ, ਤੁਹਾਡਾ ਮਤਲਬ ਜਿਹੜਾ ਏਰੀਆ ਏ ਉੱਥੇ ਦੀ ਆਬਾਦੀ ਕਿੰਨੀ ਕੁ ਹੈ, ਤੇ ਅਗਰ ਤੁਸੀਂ ਪਿੰਡ ਵਿੱਚ ਵੀ ਰਹਿੰਦੇ ਹੋ ਤਾਂ ਵੀ ਕੋਈ ਦਿੱਕਤ ਨਹੀਂ ਹੈਗੀ। ਤੁਸੀਂ ਨਾ ਲੁਧਿਆਣੇ ਵਿੱਚੋਂ ਇੱਥੇ, ਕਿਉਂਕਿ ਜਿਵੇਂ ਕਿ ਤੁਹਾਨੂੰ ਪਤਾ ਹੈ ਲੁਧਿਆਣਾ ਪੂਰਾ ਹੋਲਸੇਲ ਮਾਰਕੀਟ ਦਾ ਗੜ੍ਹ ਹੀ ਹੈ। ਇੱਥੇ ਬਹੁਤ ਜ਼ਿਆਦਾ ਸ਼ਾਪਸ ਨੇ, ਬਾਜ਼ਾਰ ਨੇ, ਜਿੱਥੇ ਕਿ ਜੀ ਹਰੇਕ ਪ੍ਰਕਾਰ ਦਾ ਸਮਾਨ ਮਿਲਦਾ ਏ, ਚਾਹੇ ਮਨਿਆਰੀ ਦਾ ਸਮਾਨ ਹੋਵੇ, ਚਾਹੇ ਹੋਲਸੇਲ ਵਿੱਚ ਕੱਪੜੇ ਲੈਣੇ ਹੋਵੇ, ਚਾਹੇ ਰਾਸ਼ਨ ਲੈਣਾ ਹੋਵੇ, ਜਾਂ ਆਪਣਾ ਪਲਾਸਟਿਕ ਦੇ ਉਹ ਜਿਹੜੇ ਭਾਂਡੇ ਆਂਦੇ ਵੀਹ ਵੀਹ ਰੁਪਏ ਸੇਲ ਵਾਲੇ, ਉਹ ਵਾਲੇ ਲੈਣੇ ਹੋਵੇ। ਜਿਹੜੇ ਇਹ ਛੋਟੇ ਛੋਟੇ ਕੰਮ ਹੁੰਦੇ ਨਾ, ਇਹਨਾਂ ਵਿੱਚ ਮਾਰਜਨ ਬਹੁਤ ਜ਼ਿਆਦਾ ਹੁੰਦਾ। ਹੁਣ ਜਿਵੇਂ ਮੈਂ ਤੁਹਾਨੂੰ ਦੱਸਾਂ ਕਿ ਤੁਸੀਂ ਮੰਨ ਲਓ ਸਿਲਾਈ ਮਸ਼ੀਨ ਨਾਲ ਰਿਲੇਟਡ ਕੋਈ ਕੰਮ ਕਰਦੇ ਹੋ, ਹੈ ਨਾ, ਸਟਿਚਿੰਗ ਦਾ ਕੰਮ ਕਰਦੇ ਹੋ, ਤੇ ਤੁਸੀਂ ਆਪਣੇ ਘਰ ਵਿੱਚ ਰਹਿ ਕੇ ਸਿਲਾਈ ਦਾ ਕੰਮ ਤਾਂ ਕਰ ਹੀ ਰਹੇ ਹੋ, ਹੈ ਨਾ, ਤੇ ਤੁਸੀਂ ਉਸ ਨਾਲ ਕੁਝ ਐਕਸਟਰਾ ਵੀ ਆਪਣਾ ਸਮਾਨ ਰੱਖ ਸਕਦੇ ਹੋ ਸੇਲ ਵਾਸਤੇ। ਜਿਵੇਂ ਕਿ ਮੰਨ ਲਓ ਤੁਸੀਂ ਅਲੱਗ-ਅਲੱਗ ਪ੍ਰਕਾਰ ਦੀਆਂ ਲੈਸਿਸ ਵਗੈਰਾ ਰੱਖ ਲਓ, ਉਹ ਤੁਹਾਨੂੰ ਇੱਥੇ ਲੁਧਿਆਣੇ ਦੇ ਹਰੇਕ ਮਤਲਬ ਇਹੋ ਜਿਹੀਆਂ ਦੁਕਾਨਾਂ ਮੈਂ ਤੁਹਾਨੂੰ ਦੱਸ ਦਵਾਂਗੀ ਜਿੱਥੇ ਕਿ ਤੁਸੀਂ ਲੈਸਾਂ ਬਹੁਤ ਸਹੀ ਰੇਟ ਤੇ ਲੈ ਕੇ ਜਾ ਸਕਦੇ ਹੋ। ਜਿਵੇਂ ਜ਼ਿਗਜ਼ੈਗ ਵਾਲੀ ਲੈਸ ਹੁੰਦੀ ਹੈ ਨਾ, ਇਹ ਅਸੀਂ ਆਮ ਦੁਕਾਨਾਂ ਤੇ ਸਾਨੂੰ ਇੱਥੇ ਤਾਂ ਜੀ ਇਹ ਪੰਜ ਰੁਪਏ ਮੀਟਰ ਮਿਲਦੀ ਹੈ, ਤੇ ਅਗਰ ਤੁਸੀਂ ਹੋਲਸੇਲ ਵਿੱਚ ਇਹਨਾਂ ਦਾ ਰੋਲ ਲੈਂਦੇ ਹੋ ਤਾਂ ਇਹ ਤੁਹਾਨੂੰ ਸਿਰਫ ਇੱਕ ਰੁਪਏ ਜਾਂ ਡੇਢ ਰੁਪਏ ਮੀਟਰ ਪਏਗੀ, ਬਸ ਇਸ ਤੋਂ ਜ਼ਿਆਦਾ ਨਹੀਂ ਪਏਗੀ। ਬਾਕੀ ਇਹ ਤਾਂ ਸਿਰਫ ਮੈਂ ਤੁਹਾਨੂੰ ਸਟਾਰਟਿੰਗ ਦੱਸ ਰਹੀ ਹਾਂ। ਤੇ ਐਦਾਂ ਦੀਆਂ ਲੈਸਿਸ ਵਗੈਰਾ ਹੋਈਆਂ, ਲਟਕਣ ਹੋਏ, ਐਦਾਂ ਦੇ ਕਾਫੀ ਸਮਾਨ ਤੁਸੀਂ ਨਾ ਆਪਣੀ ਦੁਕਾਨ ਤੇ ਆਪਣੇ ਘਰ ਵਿੱਚ ਮਤਲਬ ਰੱਖ ਸਕਦੇ ਹੋ ਸੇਲ ਵਾਸਤੇ, ਹੈ ਨਾ। ਤੇ ਦੂਜੇ ਨੰਬਰ ਤੇ ਆਉਂਦਾ ਹੈ ਜੀ ਤੁਸੀਂ ਨਾਲ ਨਾਲ ਮਨਿਆਰੀ ਦਾ ਸਮਾਨ ਵੀ ਰੱਖੋ, ਕਿਉਂਕਿ ਅੱਜ ਕੱਲ ਨਾ ਗੋਲਡ ਤਾਂ ਬਹੁਤ ਘੱਟ ਹੀ ਲੋਕ ਪਾਉਂਦੇ ਨੇ, ਵੈਸੇ ਤਾਂ ਪਾਉਂਦੇ ਨੇ ਕਿਉਂਕਿ ਗੋਲਡ ਤਾਂ ਹੈ ਹੀ ਨਹੀਂ ਹੈ ਲੋਕਾਂ ਕੋਲ, ਹੈ ਨਾ। ਤਾਂ ਫਿਰ ਤੁਸੀਂ ਨਾਲ ਆਰਟੀਫਿਸ਼ੀਅਲ ਜਵੈਲਰੀ ਵੀ ਰੱਖ ਸਕਦੇ ਹੋ, ਜਿਵੇਂ ਮੰਨ ਲਓ ਸੈੱਟ ਹੋਏ, ਈਅਰਿੰਗਸ ਹੋਏ, ਇਸ ਤਰ੍ਹਾਂ ਪਾਰਟੀ ਵੇਅਰ ਸੂਟਾਂ ਨਾਲ ਮੈਚਿੰਗ ਕਰਕੇ, ਹੈ ਨਾ। ਇਹ ਵਾਲਾ ਵੀ ਵਧੀਆ ਹੈ। ਤੁਸੀਂ ਨਾਲ ਮਨਿਆਰੀ ਦਾ ਸਮਾਨ ਵੀ ਰੱਖ ਸਕਦੇ ਹੋ, ਜਿਸ ਨਾਲ ਕਿ ਤੁਹਾਨੂੰ ਕਾਫੀ ਪ੍ਰੋਫਿਟ ਹੋਵੇਗਾ। ਮਨਿਆਰੀ ਦੇ ਸਮਾਨ ਵਿੱਚ ਬਹੁਤ ਜ਼ਿਆਦਾ ਮਾਰਜਨ ਹੁੰਦਾ ਏ, ਇਹ ਮੈਨੂੰ ਪਤਾ ਹੈ, ਕਿਉਂਕਿ ਜਦੋਂ ਮੈਂ ਉੱਧਰ ਆਪਣੇ ਜਮਾਲਪੁਰ ਵਾਲੇ ਘਰ ਵਿੱਚ ਅਸੀਂ ਰਹਿੰਦੇ ਸੀ ਨਾ, ਤਾਂ ਫਿਰ ਸਾਡੇ ਕੋਲ ਜ਼ਿਆਦਾ ਜਗ੍ਹਾ ਨਹੀਂ ਸੀ ਉੱਥੇ, ਤੇ ਅਸੀਂ ਨਾ ਪਤਾ ਕੀ ਕੀਤਾ, ਉੱਥੇ ਕੋ ਜਿਹੜਾ ਹੁੰਦਾ ਮਤਲਬ ਕਨਫੈਕਸ਼ਨਰੀ ਦਾ ਸਮਾਨ, ਜਿਵੇਂ ਮੰਨ ਲਓ ਬੱਚਿਆਂ ਦੇ ਲੇਜ਼, ਬਿਸਕਿਟ, ਇਸ ਤਰ੍ਹਾਂ ਛੋਟਾ ਮੋਟਾ ਚੁੱਟਰ ਪੁੱਟਰ ਸਮਾਨ ਜਿਹੜਾ ਪੈਕਟਾਂ ਵਾਲਾ ਹੁੰਦਾ, ਬੰਦ ਪੈਕਟਾਂ ਵਾਲਾ, ਉਹ ਸਮਾਨ ਅਸੀਂ ਰੱਖਿਆ ਸੀਗਾ। ਤੇ ਨਾਲ ਮੈਂ ਨਾ ਥੋੜਾ ਬਹੁਤਾ ਮਨਿਆਰੀ ਦਾ ਸਮਾਨ ਵੀ ਰੱਖਿਆ ਸੀ। ਤੇ ਮੈਂ ਸਮਾਨ ਲੈ ਕੇ ਆਉਂਦੀ ਸੀਗੀ ਗੁੜ ਮੰਡੀ ਬਾਜ਼ਾਰ ਤੋਂ, ਤੇ ਉੱਥੇ ਨਾ ਮਤਲਬ ਮੈਨੂੰ ਜਾ ਕੇ ਪਤਾ ਲੱਗਿਆ ਕਿ ਕਿੰਨਾ ਜ਼ਿਆਦਾ ਪ੍ਰੋਫਿਟ ਹੁੰਦਾ ਮਨਿਆਰੀ ਦੇ ਸਮਾਨ ਵਿੱਚ। ਤਾਂ ਇਸ ਤਰ੍ਹਾਂ ਮੇਰਾ ਕਹਿਣ ਤੋਂ ਭਾਵ ਕਿ ਬਹੁਤ ਜ਼ਿਆਦਾ ਮਾਰਜਨ ਹੈ ਮਨਿਆਰੀ ਦੇ ਸਮਾਨ ਵਿੱਚ। ਤੁਸੀਂ ਨਹੀਂ ਮਤਲਬ ਅਗਰ ਤੁਸੀਂ ਸਟਿਚਿੰਗ ਦਾ ਕੰਮ ਨਹੀਂ ਕਰਦੇ ਹੋ, ਤੁਸੀਂ ਮਨਿਆਰੀ ਦਾ ਸਮਾਨ ਰੱਖ ਲਓ। ਥੋੜਾ ਜਿਹਾ ਤੁਹਾਡੇ ਘਰ ਤੋਂ ਅੱਗੇ ਕੋਈ ਲੋਕਲ ਅੱਡਾ ਹੈ, ਕੋਈ ਛੋਟੀ ਮੋਟੀ ਮਾਰਕੀਟ ਹੈ, ਤੁਸੀਂ ਮਾਰਕੀਟ ਵਿੱਚ ਆਪਣੀ ਸ਼ਾਪ ਖੋਲ ਸਕਦੇ ਹੋ। ਤਾਂ ਦੋਸਤੋ, ਇਹ ਸੀਗੀ ਮੇਰੀ ਅੱਜ ਦੀ ਵੀਡੀਓ। ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ, ਪਲੀਜ਼ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਕੇ ਜਾਇਓ। ਕੋਈ ਵੀ ਸਵਾਲ ਹੈ ਤੁਹਾਡਾ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਪੁੱਛੋ, ਤੇ ਚੈਨਲ Punjabi Vloggar Simar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਤਾਂ ਚਲੋ ਜੀ, ਹੁਣ ਅਸੀਂ ਤੁਹਾਨੂੰ ਕਿਸੇ ਹੋਰ ਵਧੀਆ ਜਿਹੇ ਆਈਡੀਆ ਨਾਲ ਮਿਲਦੇ ਹਾਂ। ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ sat shri akaal ji। ਹੱਸਦੇ ਰਹੋ, ਵਸਦੇ ਰਹੋ, ਜਿਉਂਦੇ ਰਹੋ ਜੀ।